ਅੱਜ ਹੀ ਤੁਹਾਡੇ ਲਈ ਲੈ ਕੇ ਪਹੁੰਚੇ ਆ V two Plus Professional ਵੱਲੋਂ ਸ਼ੈਂਪੂ ਔਰ ਹੇਅਰ ਆਇਲ, ਜੋ ਕਿ ਤੁਹਾਡੇ ਝੜਦੇ ਹੋਏ ਵਾਲਾਂ ਨੂੰ ਸਿਰਫ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਰੋਕ ਦਿੰਦਾ ਹੈ ਔਰ ਉਸ ਤੋਂ ਬਾਅਦ ਉਹਦੀ ਲੈਂਥ ਵਧਣੀ ਸਟਾਰਟ ਹੋ ਜਾਂਦੀ ਹੈ।
ਓਕੇ ਵੀਰੇ। ਓਕੇ। ਓਕੇ।
ਠੀਕ ਹੈ, ਇਹ ਜਿਵੇਂ ਹੁਣ ਤੁਹਾਡੇ ਫੇਸ ਤੇ ਛਾਈਆਂ ਹੁੰਦੀਆਂ, ਦਾਗ ਧੱਬੇ ਹੁੰਦੇ ਆ, ਉਹਨਾਂ ਤੋਂ ਸਾਫ਼ ਕਰਦਾ ਸਕਿਨ ਨੂੰ, ਠੀਕ ਹੈ, ਸਕਿਨ ਨੂੰ ਪ੍ਰੋਟੈਕਸ਼ਨ ਦਿੰਦਾ।
ਹਾਂਜੀ ਮੈਮ।
ਹਾਂਜੀ, ਇੱਕ ਸਾਡੇ ਕੋਲ ਹੈਗੀ skin whitening cream with S P F thirty, ਠੀਕ ਹੈ ਜੀ।
ਹਾਂਜੀ। ਓਕੇ ਮੈਮ।
ਇਹ ਤੁਹਾਨੂੰ ਨਾ ਬਿਨਾਂ ਮੇਕਅਪ ਫੇਸ ਤੇ ਗਲੋ ਦੇਗੀ। ਇੱਕ ਮਿੰਟ।
ਹਾਂਜੀ ਹਾਂਜੀ।
ਇਹ ਕਰੀਮ ਨੂੰ ਲਗਾ ਕੇ ਤੁਹਾਨੂੰ ਮੇਕਅਪ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ ਹੈ।
ਹਾਂਜੀ।
ਆ ਦੇਖੋ ਜੀ, ਰਿਜ਼ਲਟ ਇਹਦਾ ਤੁਸੀਂ ਆਪ ਦੇਖੋ।
ਹਾਂਜੀ, ਬਹੁਤ ਰਿਜ਼ਲਟ ਦੇਖਣ ਨੂੰ ਪਤਾ ਚੱਲਦਾ।
ਹਾਂਜੀ, ਫੇਸ ਨੂੰ ਤੁਹਾਡੇ ਨੂੰ ਪੂਰਾ ਪ੍ਰੋਟੈਕਟ ਕਰਦੀ ਹੈ ਕਿਉਂਕਿ ਇਹਦੇ ਵਿੱਚ S P F thirty ਹੈਗਾ।
ਓਕੇ ਮੈਮ।
ਹਾਂਜੀ, ਤੇ ਇੱਕ ਸਾਡੇ ਕੋਲ ਹੈਗਾ S P F ਪੰਜਾਹ।
Okay ma'am.
ਇਹ ਬਾਜ਼ਾਰ 'ਚ ਜੋ S P F ਮਿਲਦੇ ਆ, ਉਹਨਾਂ ਵਾਂਗੂ ਬਿਲਕੁਲ ਨਹੀਂ ਹੈਗਾ। ਫੇਸ ਨੂੰ ਬਿਲਕੁਲ ਵੀ ਕਾਲਾ ਨਹੀਂ ਕਰਦਾ ਹੈਗਾ।
ਹਾਂਜੀ, ਕੋਈ ਨੁਕਸਾਨ ਤਾਂ ਨਹੀਂ ਉਹਨਾਂ ਨਾਲ?
ਨਹੀਂ, ਬਿਲਕੁਲ ਵੀ ਨਹੀਂ। ਉਹਦਾ ਸੈੱਟ ਹੈ ਐਂਟੀ ਏਜਿੰਗ। ਜਿਵੇਂ ਹੁਣ ਆਪਣੇ ਜ਼ਿਆਦਾ ਖਾਣ ਪੀਣ ਕਰਕੇ ਹਨਾ ਉਹ ਫੇਸ ਖਰਾਬ ਹੋਣ ਲੱਗ ਗਏ ਆ, ਛੋਟੀ ਉਮਰ 'ਚ ਹੀ ਏਜ ਤੇ ਹਨਾ ਬਹੁਤ ਜ਼ਿਆਦਾ ਰਿੰਕਲ ਆਉਣ ਲੱਗ ਗਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜਾ ਮੋਗੇ ਅੱਜ। ਜਿਨ੍ਹਾਂ ਦੇ ਮੂੰਹ ਤੇ ਫਿਣਸੀਆਂ ਹੋ ਜਾਂਦੀਆਂ, ਛਾਈਆਂ ਹੋ ਜਾਂਦੀਆਂ ਨੇ, ਸਕਿਨ ਦੀ ਕੋਈ ਵੀ ਪ੍ਰੋਬਲਮ ਹੋ ਜਾਂਦੀ ਆ ਜਾਂ ਵਾਲ ਝੜਨ ਲੱਗ ਜਾਂਦੇ ਆ, ਪੱਕਾ ਇਲਾਜ ਗਾਰੰਟੀ ਵਿੱਚ। ਤੇ ਆਜੋ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਅੰਦਰ ਤੇ ਮਿਲਾਉਂਦੇ ਆ ਬਾਈ ਉਹਨਾਂ ਨੂੰ। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਹਾਂਜੀ ਮੈਮ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ।
ਕੀ ਕੀ ਹੁੰਦਾ ਮੈਡਮ ਆਪਣੇ ਕੋਲ?
ਸਰ, ਸਾਡੇ ਕੋਲ ਨਾ ਜਿਵੇਂ ਬਲੈਮਿਸ਼ ਕਰੀਮ ਹੈ, ਬਲੈਮਿਸ਼ ਦਾ ਪੂਰਾ ਸੈੱਟ ਹੈ, ਫੇਸ ਵਾਸ਼, ਲੋਸ਼ਨ ਤੇ ਕਰੀਮ, ਠੀਕ ਹੈ।
ਹਾਂਜੀ। ਓਕੇ।
ਇਹ ਜਿਵੇਂ ਹੁਣ ਤੁਹਾਡੇ ਫੇਸ ਤੇ ਛਾਈਆਂ ਹੁੰਦੀਆਂ, ਦਾਗ ਧੱਬੇ ਹੁੰਦੇ ਆ, ਉਹਨਾਂ ਤੋਂ ਸਾਫ਼ ਕਰਦਾ ਸਕਿਨ ਨੂੰ, ਠੀਕ ਹੈ, ਸਕਿਨ ਨੂੰ ਪ੍ਰੋਟੈਕਸ਼ਨ ਦਿੰਦਾ।
ਹਾਂਜੀ ਮੈਮ।
ਹਾਂਜੀ, ਇੱਕ ਸਾਡੇ ਕੋਲ ਹੈਗੀ skin whitening cream with S P F thirty, ਠੀਕ ਹੈ ਜੀ।
ਹਾਂਜੀ। ਓਕੇ ਮੈਮ।
ਇਹ ਤੁਹਾਨੂੰ ਨਾ ਬਿਨਾਂ ਮੇਕਅਪ ਫੇਸ ਤੇ ਗਲੋ ਦੇਗੀ। ਇੱਕ ਮਿੰਟ।
ਹਾਂਜੀ ਹਾਂਜੀ।
ਇਹ ਕਰੀਮ ਨੂੰ ਲਗਾ ਕੇ ਤੁਹਾਨੂੰ ਮੇਕਅਪ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ ਹੈ।
ਹਾਂਜੀ।
ਆ ਦੇਖੋ ਜੀ, ਰਿਜ਼ਲਟ ਇਹਦਾ ਤੁਸੀਂ ਆਪ ਦੇਖੋ।
ਹਾਂਜੀ, ਬਹੁਤ ਰਿਜ਼ਲਟ ਦੇਖਣ ਨੂੰ ਪਤਾ ਚੱਲਦਾ।
ਹਾਂਜੀ, ਫੇਸ ਨੂੰ ਤੁਹਾਡੇ ਨੂੰ ਪੂਰਾ ਪ੍ਰੋਟੈਕਟ ਕਰਦੀ ਹੈ ਕਿਉਂਕਿ ਇਹਦੇ ਵਿੱਚ S P F ਤੀਹ ਹੈਗਾ।
ਓਕੇ ਮੈਮ।
ਹਾਂਜੀ, ਤੇ ਇੱਕ ਸਾਡੇ ਕੋਲ ਹੈਗਾ S P F ਪੰਜਾਹ।
Okay ma'am.
ਇਹ ਬਾਜ਼ਾਰ 'ਚ ਜੋ S P F ਮਿਲਦੇ ਆ, ਉਹਨਾਂ ਵਾਂਗੂ ਬਿਲਕੁਲ ਨਹੀਂ ਹੈਗਾ। ਫੇਸ ਨੂੰ ਬਿਲਕੁਲ ਵੀ ਕਾਲਾ ਨਹੀਂ ਕਰਦਾ ਹੈਗਾ।
ਹਾਂਜੀ, ਕੋਈ ਨੁਕਸਾਨ ਤਾਂ ਨਹੀਂ ਉਹਨਾਂ ਨਾਲ?
ਨਹੀਂ, ਬਿਲਕੁਲ ਵੀ ਨਹੀਂ। ਇਹ ਸਾਡੇ ਸਾਰੇ ਪ੍ਰੋਡਕਟ ਆਯੁਰਵੈਦਿਕ ਹੈਗੇ ਆ, ਜਿੰਦਾ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਮਿਲੂਗਾ।
ਓਕੇ। ਕੋਈ ਸਾਈਡ ਇਫੈਕਟ ਨਹੀਂ।
ਹਾਂਜੀ, ਆ ਤੁਸੀਂ ਹੁਣ S P F ਨੂੰ ਧੁੱਪੇ ਯੂਜ਼ ਕਰੋ, S P F ਤੁਹਾਨੂੰ U V ਕਿਰਨਾਂ ਤੋਂ ਬਚਾਏਗਾ।
ਓਕੇ ਮੈਮ।
ਹਾਂਜੀ, ਜਿਵੇਂ ਸਕਿਨ ਬਰਨ ਹੋਵੇ, ਹਾਂਜੀ, ਟੈਨਿੰਗ ਰਿਮੂਵ ਕਰੇਗਾ।
ਠੀਕ ਹੈ ਜੀ। ਓਕੇ ਮੈਮ।
ਆ ਦੇਖੋ ਜੀ, ਆ ਦੇਖੋ।
ਹਾਂਜੀ, ਫਰਕ ਕਾਫੀ ਪਿਆ। ਇਹ ਤੁਹਾਡੇ ਖੁਦ ਤੁਸੀਂ ਤਿਆਰ ਕਰਦੇ ਹੋ?
ਹਾਂਜੀ, ਇਹ ਸਾਡੇ ਖੁਦ ਦੇ ਹੈ।
ਖੁਦ ਤੁਸੀਂ ਓਨਰ ਹੋ?
ਹਾਂਜੀ ਹਾਂਜੀ, ਅਸੀਂ ਖੁਦ ਓਨਰ ਆ।
ਓਕੇ ਜੀ। ਹੋਰ ਕੀ ਹੁੰਦਾ ਆਪਣੇ ਕੋਲੇ?
ਸਰ, ਬਾਕੀ ਹੁਣ ਸਾਡੇ ਕੋਲ ਬਾਕੀ ਸਮਾਨ ਹੁੰਦਾ ਜਿਵੇਂ ਸਕਿਨ ਦੇ ਅਕੋਰਡਿੰਗ।
Okay ma'am.
ਹਾਂਜੀ, ਜਿਵੇਂ ਕਿ ਕਈਆਂ ਨੂੰ, ਬਹੁਤ ਸਾਰੇ ਲੋਕਾਂ ਨੂੰ, ਕਿਸੇ ਨੂੰ ਬਲੈਮਿਸ਼ ਦੀ ਪ੍ਰੋਬਲਮ ਹੈ, ਕਿਸੇ ਨੂੰ ਕਿਸੇ ਦੀ। ਜਿਵੇਂ ਹੁਣ ਸਾਡੇ ਕੋਲ ਐਕਨੀ ਦਾ ਵੀ ਸੈੱਟ ਹੈਗਾ।
ਹਾਂਜੀ।
ਜਿਵੇਂ ਕਈਆਂ ਦੇ ਫੇਸ ਤੇ ਪਿੰਪਲਸ ਹੁੰਦੇ ਆ, ਐਕਨੇ ਹੁੰਦੇ ਹਨਾ, ਉਹਦੇ ਲਈ ਵੀ ਸਾਡੇ ਕੋਲ ਸੈੱਟ ਹੈ, ਜੈਲ ਤੇ face wash।
ਹਾਂਜੀ ma'am. Okay ma'am, ਗਾਰੰਟੀ ਨਾਲ ਇਲਾਜ ਕਰਦੇ ਹੋ?
ਹਾਂਜੀ, ਬਿਲਕੁਲ ਗਾਰੰਟੀ।
Okay ma'am.
ਜਿਹੜਾ ਵੀ ਸਾਡੀ ਵੀਡੀਓ ਨੂੰ ਸ਼ੇਅਰ ਕਰੇਗਾ, ਪਹਿਲੇ ਪੰਜਾਹ ਕਸਟਮਰਸ, ਉਹਨਾਂ ਨੂੰ ਸਾਡੇ ਵੱਲੋਂ ਫ੍ਰੀ ਮਿਲਣਗੇ ਸ਼ੀਟ ਮਾਸਕ।
ਓਕੇ ਮੈਮ, ਤੇ ਤੁਹਾਡਾ ਐਡਰੈਸ ਕੀ ਹੈ ਨਾ ਪੂਰਾ ਤੇ ਨਾਮ ਕੀ ਹੈ ਸ਼ਾਪ ਦਾ, ਉਹ ਦੱਸ ਦਿਓ ਮੈਨੂੰ।
ਸਾਡਾ ਐਡਰੈਸ ਹੈਗਾ ਮੋਗਾ, ਗਿੱਲ ਰੋਡ, ਸਹਿਜ ਗਿੱਲ ਪੈਲਸ ਦੇ ਨੇੜੇ, V A two plus company office ਹੈ।
Okay okay ma'am.
ਹਾਂਜੀ, ਤੇ ਸਾਡਾ ਨੰਬਰ ਹੈ ਨੜਿਨਵੇਂ ਇੱਕ ਪੰਜਾਹ ਚੌਂਤੀ ਇੱਕ ਪੰਜਾਹ।
ਓਕੇ ਮੈਮ, ਤੇ ਬਾਕੀ ਤੁਸੀਂ ਦੇਖ ਲਓ, ਗਾਰੰਟੀ ਨਾਲ ਸਾਰੇ ਪ੍ਰੋਡਕਟ ਦਿੰਦੇ ਨੇ। ਜੇ ਕਹਿੰਦਾ ਕਿਸੇ ਨੂੰ ਪ੍ਰੋਬਲਮ ਹੈ, ਫਿਰ ਸਕਿਨ ਖਰਾਬ ਹੋ ਜਾਂਦੀ ਹੈ, ਕਿਸੇ ਫਿੰਸੀਆਂ ਹੋ ਜਾਂਦੀਆਂ ਨੇ ਵਗੈਰਾ ਵਗੈਰਾ, ਬਾ ਫੁੱਲ ਗਾਰੰਟੀ ਆ, ਪੱਕਾ ਇਲਾਜ ਆ, ਗਾਰੰਟੀ ਲੈਣਗੇ।
ਪੱਕਾ ਇਲਾਜ ਹੈ ਭਾਜੀ, ਫੁੱਲ ਗਾਰੰਟੀ ਹੈ, ਪੱਕਾ ਇਲਾਜ ਹੈ ਹਰੇਕ ਚੀਜ਼ ਦਾ।
ਕੋਈ ਐਡਾ ਜ਼ਿਆਦਾ ਕੋਸਟਲੀ ਨਹੀਂ ਹੈਗਾ, ਰੇਟ ਵੀ ਇਹਨਾਂ ਦੇ ਸਹੀ ਨੇ। ਤੇ ਆਓ ਇਹਨਾਂ ਕੋਲ ਇੱਕ ਵਾਰੀ।
ਠੀਕ ਹੈ, ਇਹ ਤੁਸੀਂ ਪ੍ਰੋਡਕਟ ਘਰੇ ਬੈਠੇ ਮੰਗਾ ਸਕਦੇ ਹੋ ਔਰ ਤੁਸੀਂ ਘਰੇ ਬੈਠੇ ਨੂੰ ਆਰਡਰ ਕਰ ਸਕਦੇ ਹੋ। ਸਾਡਾ ਨੰਬਰ ਹੈਗਾ ਨੜਿਨਵੇਂ ਇੱਕ ਪੰਜਾਹ ਚੌਂਤੀ ਇੱਕ ਪੰਜਾਹ। ਇਸ ਪ੍ਰੋਡਕਟ ਨੂੰ ਤੁਸੀਂ ਘਰੇ ਬੈਠੇ ਮੰਗਾ ਸਕਦੇ ਹੋ ਔਰ ਇਸ ਪ੍ਰੋਡਕਟ ਦੀ ਫੁੱਲ ਗਾਰੰਟੀ ਹੈ, ਮਨੀ ਬੈਕ ਤੱਕ ਗਾਰੰਟੀ ਹੈਗੀ ਹੈ ਇਸ ਪ੍ਰੋਡਕਟ ਦੀ।
ਠੀਕ ਹੈ। ਓਕੇ ਵੀਰੇ, ਠੀਕ।
ਔਰ ਇਸ ਪ੍ਰੋਡਕਟ ਦਾ ਕੋਈ ਨੁਕਸਾਨ ਨਹੀਂ ਔਰ ਸਾਡਾ ਛਾਈਆਂ ਔਰ ਰਿੰਕਲਸ ਔਰ ਹੇਅਰ ਫਾਲ ਦਾ ਪੱਕਾ ਇਲਾਜ ਹੈ ਗਾਰੰਟੀ ਨਾਲ।
ਓਕੇ, ਠੀਕ ਹੈ ਵੀਰੇ। ਓਕੇ
ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਔਰ ਘਰ ਬੈਠੇ ਵੀ ਮੰਗਾ ਸਕਦੇ ਹੋ।
ਓਕੇ ਜੀ।
ਛਾਈਆਂ ਤੋਂ ਤੁਹਾਨੂੰ ਪੱਕਾ ਛੁਟਕਾਰਾ ਦਿੰਦਾ ਹੈਗਾ। ਤੇ ਜਿਵੇਂ ਬਾਕੀ ਕਰੀਮਾਂ ਯੂਜ਼ ਕਰਕੇ ਫੇਸ ਲਾਲ ਹੋ ਜਾਂਦਾ ਹੈ, ਫੇਸ ਕਾਲਾ ਹੋ ਜਾਂਦਾ ਯੂਜ਼ ਕਰਕੇ ਜੇ ਛੱਡ ਦੋ, ਸਾਡੀ ਕਰੀਮ ਯੂਜ਼ ਕਰਕੇ ਤੁਹਾਡਾ ਫੇਸ ਨਾ ਤਾਂ ਲਾਲ ਹੋਏਗਾ, ਨਾ ਹੀ ਤੁਹਾਡਾ ਫੇਸ ਕਾਲਾ ਹੋਏਗਾ ਜੇ ਤੁਸੀਂ ਛੱਡੋਗੇ।
ਹਾਂਜੀ
ਸਾਡੀ ਕਰੀਮ ਦਾ ਸਿਰਫ ਆਹ ਤੁਸੀਂ ਤਿੰਨ ਮਹੀਨੇ ਦਾ ਕਰਨਾ ਕੋਰਸ, ਉਹਦੇ ਨਾਲ ਤੁਹਾਨੂੰ ਰਿਜ਼ਲਟ ਮਿਲੇਗਾ। ਇੱਕ ਸਾਡੇ ਕੋਲ ਹੇਅਰ ਆਇਲ ਦਾ ਸੈੱਟ ਹੈਗਾ, ਆਇਲ ਤੇ ਸ਼ੈਂਪੂ।
ਹਾਂਜੀ ਹਾਂਜੀ।
ਇਹ ਜਿਵੇਂ ਦੋ ਮੂੰਹੇ ਵਾਲ ਹੁੰਦੇ, ਝੜਦੇ ਵਾਲ ਹੁੰਦੇ ਆ, ਉਹਨਾਂ ਨੂੰ ਰੋਕਦਾ। ਜਿਵੇਂ ਵਾਲ ਰੁਕੇ ਹੁੰਦੇ ਆ, ਉਹਨਾਂ ਦੀ ਲੈਂਥ ਵੀ ਵਧਾਉਂਦਾ ਹੈ।
ਓਕੇ ਜੀ, ਵੱਧ ਹੁੰਦੇ, ਠੀਕ ਆ।
ਹਾਂਜੀ, ਵੱਧ ਜਾਂਦੇ ਆ।
ਜਿਹੜੇ ਵਾਲ ਝੜਦੇ ਆ ਉਹ ਵੀ ਠੀਕ ਕਰ ਦਿੰਦੇ ਆ?
ਹਾਂਜੀ ਬਿਲਕੁਲ।
ਝੜਨੋਂ ਹਟ ਜਾਂਦੇ ਆ,
ਕਿੰਨੇ ਦਿਨਾਂ 'ਚ?
ਹਾਂਜੀ ਬਿਲਕੁਲ।
ਗਰੋਥ ਹੋਣ ਲੱਗ ਜਾਂਦੀ ਹੈ।
ਇਹ ਇੱਕੀ ਦਿਨਾਂ 'ਚ ਤੁਹਾਨੂੰ ਰਿਜ਼ਲਟ ਦੇ ਦੇਗਾ।
ਇੱਕੀ ਦਿਨਾਂ ਦੇ ਵਿੱਚ?
ਹਾਂਜੀ ਬਿਲਕੁਲ।
ਠੀਕ ਹੈ ਮੈਮ। ਇਹਨਾਂ ਦਾ ਇਹਨਾਂ ਦਾ ਕੀ ਪ੍ਰਾਈਸ ਕੀ ਆ?
ਇਹ ਸਾ ਸਰ, ਪ੍ਰਾਈਸ ਸਾਡਾ ਬਹੁਤ ਨੋਰਮਲ ਹੈ, ਕੋਈ ਜ਼ਿਆਦਾ ਨਹੀਂ ਹੈਗਾ।
ਅੱਠ ਸੌ ਵੀ ਦਾ ਕੰਮ।
ਅੱਠ ਸੌ ਵੀਹ ਰੁਪਏ ਦਾ ਕੰਬੋ ਹੈਗਾ ਤੇ ਬਾਕੀ ਤੁਹਾਨੂੰ ਲੈਸ ਵੀ ਹੋ ਜਾਏਗੀ।
ਓਕੇ, ਠੀਕ ਆ। ਹੋਰ ਕੀ ਹੁੰਦਾ ਆਪਣੇ ਕੋਲ ਜੀ?
ਹਾਂਜੀ, ਹੋਰ ਆਪਣੇ ਕੋਲ ਰਿੰਕਲ ਦਾ ਸੈੱਟ ਹੈ, ਐਂਟੀ ਏਜਿੰਗ। ਜਿਵੇਂ ਹੁਣ ਆਪਣੇ ਜ਼ਿਆਦਾ ਖਾਣ ਪੀਣ ਕਰਕੇ ਹਨਾ ਉਹ ਫੇਸ ਖਰਾਬ ਹੋਣ ਲੱਗ ਗਏ ਆ, ਛੋਟੀ ਉਮਰ 'ਚ ਹੀ ਏਜ ਤੇ ਹਨਾ ਬਹੁਤ ਜ਼ਿਆਦਾ ਰਿੰਕਲ ਆਉਣ ਲੱਗ ਗਏ ਆ, ਉਹਨਾਂ ਤੋਂ ਛੁਟਕਾਰਾ ਪਾਉਣ ਲਈ ਹੈ ਫੇਸ ਵਾਸ਼ ਤੇ ਕਰੀਮ।
ਹਾਂਜੀ। Okay ma'am.
ਹਾਂਜੀ, ਤੇ ਇੱਕ ਆਪਣੇ ਲਈ ਜਿਵੇਂ ਹੁਣ ਓਪਨ ਪੋਰਸ ਆਏ ਹੁੰਦੇ ਆ ਲੋਕਾਂ ਦੇ, ਜਿਵੇਂ ਸਕਿਨ ਸਾਰੀ ਫਟੀ ਫਟੀ ਜਿਹੀ ਦਿਖਦੀ ਹੈ ਨਾ, ਓਪਨ ਪੋਰਸ ਹੁੰਦੇ ਆ, ਉਹਦੇ ਲਈ ਸਾਡੇ ਕੋਲ ਕਰੀਮ ਹੈ ਤੇ ਫੇਸ ਵਾਸ਼ ਹੈਗੇ ਆ।
ਹਾਂਜੀ।
ਉਹ ਪੂਰਾ ਇਹ ਵੀ ਦਾ ਵੀ ਰਿਜ਼ਲਟ ਤੁਹਾਨੂੰ ਪੰਦਰਾਂ ਤੋਂ ਵੀਹ ਦਿਨਾਂ 'ਚ ਮਿਲ ਜੂਗਾ।
ਤੇ ਤੁਸੀਂ ਘਰੇ ਪਾਰਸਲ ਵੀ ਕਰ ਦਿੰਦੇ ਆ?
ਹਾਂਜੀ ਬਿਲਕੁਲ, ਅਸੀਂ ਘਰੇ ਵੀ ਪਾਰਸਲ ਕਰ ਦਾਂਗੇ।
ਠੀਕ। ਤੇ ਹੋਰ ਕੀ ਹੁੰਦਾ ਮੈਡਮ?
ਸਰ, ਇੱਕ ਸਾਡੇ ਕੋਲ ਡੀ ਟੈਨ ਦੀ ਕਰੀਮ ਹੈਗੀ ਆ ਤੇ ਫੇਸ ਵਾਸ਼, ਇਹ ਟੈਨਿੰਗ ਨੂੰ ਰਿਮੂਵ ਕਰਦੀ ਹੈ, ਠੀਕ ਹੈ, ਤੇ ਤੁਹਾਨੂੰ ਪ੍ਰੋਟੈਕਟ ਕਰੂਗੀ ਸਨਸਕ੍ਰੀਨ ਸਨਸ ਤੋਂ, ਸੌਰੀ।
ਹਾਂਜੀ। ਕੋਈ ਨਾ, ਕੋਈ ਗੱਲ ਨਹੀਂ। ਹਾਂਜੀ, ਦੁਬਾਰਾ ਬੋਲ ਦਿਓ, ਕੋਈ ਗੱਲ।
ਹਾਂਜੀ।
ਹਾਂ, ਬੋਲੋ।
ਹਾਂਜੀ।
ਇਹ ਨਾ ਆਹ ਸਾਡੇ ਕੋਲ ਡੀ ਟੈਨ ਕਰੀਮ ਹੈਗੀ ਆ, ਇਹ ਤੁਹਾਨੂੰ ਪ੍ਰੋਟੈਕਸ਼ਨ ਦਊਗੀ, ਤੁਹਾਡੀ ਜਿਵੇਂ ਟੈਨਿੰਗ ਨੂੰ ਰਿਮੂਵ ਕਰੇਗੀ।
ਹਾਂਜੀ।
ਹਾਂਜੀ, ਤੇ ਇੱਕ ਆ ਫੇਸ ਵਾਸ਼ ਹੈਗਾ, ਇਹ ਵੀ ਸਕਿਨ ਨੂੰ ਪ੍ਰੋਟੈਕਟ ਕਰੇਗਾ। ਤੇ ਇੱਕ ਸਾਡੇ ਕੋਲ ਆਂਦੀ ਹੈ Korean facial kit.
Okay ma'am.
ਹਾਂਜੀ, ਇਹ ਇਹਦੇ ਚ ਆਪਣੇ ਕੋਲ ਹੈਗਾ ਇੱਕ ਤਾਂ ਚੀਆ ਸੀਡ, ਇਹ ਤੁਹਾਡੇ ਲਈ ਆਲ ਸਕਿਨ ਟਾਈਪ ਲਈ ਹੈਗਾ।
ਓਕੇ।
ਹਾਂਜੀ, ਡਰਾਈ ਸਕਿਨ ਹੋਵੇ, ਨਾਰਮਲ, ਜਿਹੜੀ ਮਰਜ਼ੀ, ਆਇਲੀ ਹੋਵੇ, ਹਨਾ। ਤੇ ਇੱਕ ਸਾਡੇ ਕੋਲ ਹੈਗਾ ਦੂਸਰਾ ਫਲੇਵਰ ਇਹਦਾ ਪੋਮੀਗ੍ਰੇਨੇਟ, ਇਹ ਹੈਗਾ ਬਲੈਮਿਸ਼ ਵਾਸਤੇ, ਐਂਟੀ ਏਜਿੰਗ, ਐਂਟੀ ਰਿੰਕਲ ਵਾਸਤੇ, ਠੀਕ ਹੈ।
ਹਾਂਜੀ।
ਇਹ ਇਹਦਾ ਵੀ ਬਹੁਤ ਜਾਇਜ਼ ਰੇਟਾਂ ਵਿੱਚ ਹੈ ਵਿੱਚ ਹੈਗਾ ਤੁਹਾਡੇ ਲਈ।
ਹਾਂਜੀ ਵੀਰੇ।
ਹਾਂਜੀ ਭਾਜੀ, ਨਮਸਕਾਰ ਜੀ।
ਹਾਂਜੀ।
ਅੱਜ ਅਸੀਂ ਤੁਹਾਡੇ ਲਈ ਲੈ ਕੇ ਪਹੁੰਚੇ ਹਾਂ ਵੀ ਟੂ ਪਲੱਸ ਪ੍ਰੋਫੈਸ਼ਨਲ ਵੱਲੋਂ ਸ਼ੈਂਪੂ ਔਰ ਹੇਅਰ ਆਇਲ, ਜੋ ਕਿ ਤੁਹਾਡੇ ਝੜਦੇ ਹੋਏ ਵਾਲਾਂ ਨੂੰ ਸਿਰਫ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਰੋਕ ਦਿੰਦਾ ਹੈ ਔਰ ਉਸ ਤੋਂ ਬਾਅਦ ਉਹਦੀ ਲੈਂਥ ਵਧਣੀ ਸਟਾਰਟ ਹੋ ਜਾਂਦੀ ਹੈ।
ਓਕੇ ਵੀਰੇ। ਓਕੇ।
ਜਿਹੜੇ ਵੀ ਕਲਾਇੰਟ ਆਪਣੇ ਝੜਦੇ ਵਾਲ ਰੋਕਣਾ ਚਾਹੁੰਦੇ ਆ ਜਾਂ ਦੋ ਮੂੰਹੇ ਵਾਲ, ਵਾਲਾਂ ਦਾ ਰੁੱਖਾਪਨ, ਸਾਡਾ ਤੇਲ ਔਰ ਸ਼ੈਂਪੂ ਇੱਕ ਮਹੀਨੇ 'ਚ ਰਿਜ਼ਲਟ ਦੇਗਾ, ਮਨੀ ਬੈਕ ਤੱਕ ਦੀ ਗਾਰੰਟੀ ਹੈ।
ਓਕੇ।
ਔਰ ਵਾਲਾਂ 'ਚ ਗੈਪ ਹੋਵੇ ਜਾਂ ਗੰਜਾਪਨ ਹੋਵੇ ਜਾਂ ਵਾਲਾਂ ਦੀ ਗਰੋਥ ਰੁਕੀ ਹੋਵੇ, ਵਾਲਾਂ 'ਚ ਵਿਰਲ ਪੈਂਦੀ ਹੋਵੇ, ਐਨੀ ਪ੍ਰੋਬਲਮ ਹੋਵੇ ਹੇਅਰ ਦੀ, ਔਰ ਸਾਡਾ ਤੇਲ ਔਰ ਸ਼ੈਂਪੂ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਗਾਰੰਟੀ ਦੇਗਾ ਔਰ ਇੱਕ ਮਹੀਨੇ 'ਚ ਰਿਜ਼ਲਟ ਮਿਲੇਗਾ।
ਓਕੇ ਵੀਰੇ। ਗਾਰੰਟੀ ਆ ਪੂਰੀ?
ਪੂਰੀ ਗਾਰੰਟੀ ਹੈ ਭਾਜੀ, ਇੱਕ ਮਹੀਨੇ ਦੀ ਪੂਰੀ।
ਤੇ ਆਪਣਾ ਕੀ ਹੁੰਦਾ ਇਹਨਾਂ ਦਾ ਕੋਸਟ, ਕੀ ਚਾਰਜ ਹੁੰਦੇ ਆ?
ਸਿਰਫ ਸਾਰੀ ਅੱਠ ਸੌ ਵੀਹ ਰੁਪਏ ਦਾ ਕੰਬੋ ਹੈ ਜੀ।
ਸਿਰਫ ਅੱਠ ਸੌ ਵੀਹ ਰੁਪਏ ਦਾ?
ਸਿਰਫ ਅੱਠ ਸੌ ਵੀਹ।
ਘਰੇ ਬੈਠੇ ਮੰਗਾ ਸਕਦੇ ਹੋ?
ਘਰੇ ਬੈਠੇ ਮੰਗਾ ਸਕਦੇ ਹੋ, ਸ਼ਿਪਿੰਗ ਚਾਰਜ ਜਮਾ ਫ੍ਰੀ ਹੈ।
ਓਕੇ ਸਰ।
ਔਰ ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਉਸ ਨੂੰ ਤੇਲ ਸ਼ੈਂਪੂ ਦੇ ਪੰਜ ਸੈੱਟ ਕੋਰੀਅਰ ਕੀਤੇ ਜਾਣਗੇ।
ਓਕੇ ਸਰ, ਠੀਕ ਹੈ ਜੀ।
ਓਕੇ।